ਲੋ ਜੀ, punjabi ਸਿਨੇਮਾ 'ਚ ਨਾ ਅੱਜਕੱਲ੍ਹ dakuaan Da Munda 3 ਦੇ ਟ੍ਰੇਲਰ ਦੀ ਕਾਫੀ ਗੱਲ ਹੋ ਰਹੀ ਹੈ।
ਹਾਂਜੀ, ਬਿਲਕੁਲ। ਇਹ 13 ਜੂਨ ਨੂੰ ਆ ਰਹੀ ਹੈ ਫਿਲਮ, ਤੇ ਟ੍ਰੇਲਰ ਦੇਖ ਕੇ ਨਾ ਐਂ ਲੱਗਦਾ ਜਿਵੇਂ punjab ਦੇ ਜਿਹੜੇ ਅਸਲੀ ਮੁੱਦੇ ਨੇ, ਖਾਸ ਕਰਕੇ ਇਹ ਨਸ਼ਿਆਂ ਵਾਲਾ ਤੇ ਸਿਸਟਮ ਦੀਆਂ ਕਮੀਆਂ, ਉਹਨਾਂ ਤੇ ਬੜੀ ਬੇਬਾਕੀ ਨਾਲ ਗੱਲ ਕਰੇਗੀ।
ਹਾਂ, ਸਹੀ ਗੱਲ ਹੈ। ਮਤਲਬ ਆਪਣੇ ਕੋਲ ਜਿਹੜੀ ਜਾਣਕਾਰੀ ਹੈ, ਉਸ ਤੋਂ ਤਾਂ ਇਹੀ ਲੱਗਦਾ ਹੈ ਕਿ ਇਹ ਸਿਰਫ ਕੋਈ ਐਕਸ਼ਨ ਪੈਕਡ ਫਿਲਮ ਨਹੀਂ, ਇਸ ਦੇ ਪਿੱਛੇ ਕਹਾਣੀ ਕਾਫੀ ਗਹਿਰੀ ਹੈ।
ਬਿਲਕੁਲ।
ਤਾਂ ਫਿਰ ਅੱਜ ਆਪਾਂ ਇਸੇ ਤੇ ਹੀ ਗੱਲ ਕਰਦੇ ਹਾਂ, ਖੋਲ੍ਹਦੇ ਹਾਂ ਇਸ ਨੂੰ। ਕਹਾਣੀ ਕੀ ਹੈ, ਕੌਣ-ਕੌਣ ਹੈ ਇਸ 'ਚ ਤੇ ਕਿਹੜੀ ਗੱਲ ਇਸ ਨੂੰ ਇੰਨਾ ਖਾਸ ਬਣਾ ਰਹੀ ਹੈ।
ਦੇਖੋ, ਕਹਾਣੀ ਦਾ ਜਿਹੜਾ ਮੇਨ ਫੋਕਸ ਹੈ, ਉਹ ਯੋਧਾ ਨਾਂ ਦੇ ਕਿਰਦਾਰ ਤੇ ਹੈ। ਦੇਵ ਖਰੋੜ ਨੇ ਨਿਭਾਇਆ ਹੈ ਰੋਲ।
ਅੱਛਾ।
ਹਾਂਜੀ, ਇੱਕ ਅਨਾਥ ਮੁੰਡਾ ਹੈ ਜਿਹੜਾ ਚਾਹੁੰਦਾ ਤਾਂ ਹੈ ਕਿ ਇੱਕ ਇਮਾਨਦਾਰ ਅਫਸਰ ਬਣੇ, ਪਰ ਜਿਹੜਾ ਸਿਸਟਮ ਹੈ ਤੇ ਆਹ ਨਸ਼ਾ ਵੇਚਣ ਵਾਲੇ ਨੇ, ਉਹੀ ਉਹਦੇ ਰਾਹ 'ਚ ਰੋੜਾ ਬਣ ਜਾਂਦੇ ਨੇ। ਸਿਰਫ ਉਹਦੀ ਨਿੱਜੀ ਲੜਾਈ ਨਹੀਂ, ਇਹ ਇੱਕ ਤਰ੍ਹਾਂ ਨਾਲ ਦਿਖਾਉਂਦੀ ਹੈ ਕਿ ਕਿਵੇਂ ਆਪਣੇ ਨੌਜਵਾਨ ਮਤਲਬ ਭ੍ਰਸ਼ਟਾਚਾਰ ਤੇ ਨਸ਼ੇ ਦੀ ਦਲਦਲ 'ਚ ਫਸਦੇ ਜਾ ਰਹੇ ਨੇ।
ਤੇ ਦੇਵ ਖਰੋੜ ਦਾ ਨਾਂ ਆਉਂਦੇ ਸਾਰ ਹੀ ਉਹਦੀਆਂ ਪਹਿਲੀਆਂ ਫਿਲਮਾਂ ਯਾਦ ਆ ਜਾਂਦੀਆਂ ਨੇ, ਰੁਪਿੰਦਰ ਗਾਂਧੀ ਸੀਰੀਜ਼ ਹੋ ਗਈ ਜਾਂ ਫਿਰ ਬਲੈਕੀਆ।
ਹਾਂਜੀ।
ਉਹਨਾਂ 'ਚ ਵੀ ਉਹਨੇ ਕਾਫੀ ਗੰਭੀਰ ਮੁੱਦੇ ਚੁੱਕੇ ਸੀ। ਤੇ dakuaan Da Munda ਦਾ ਪਹਿਲਾ ਭਾਗ ਜਿਹੜਾ ਸੀ, ਮਿੰਟੂ ਗੁਰੂਸਰੀਏ ਦੀ ਆਪਣੀ ਜ਼ਿੰਦਗੀ ਤੇ।
ਹਾਂ, ਉਹ ਤਾਂ ਬਹੁਤ ਹੀ ਕਾਮਯਾਬ ਰਹੀ ਸੀ।
ਹਾਂ, ਨਸ਼ਿਆਂ ਤੋਂ ਨਿਕਲ ਕੇ ਲੇਖਕ ਬਣਨ ਤੱਕ ਦਾ ਸਫ਼ਰ ਸੀ ਉਹ, ਬਹੁਤ ਚੱਲੀ ਸੀ। ਤਾਂ ਕੀ ਇਹ ਫਿਲਮ ਵੀ ਉਸੇ ਲੀਹ ਤੇ ਚੱਲੂਗੀ ਜਾਂ ਕੁਝ ਵੱਖਰਾ ਹੋਊਗਾ?
ਇਹ ਵਧੀਆ ਸਵਾਲ ਹੈ। ਵੇਖੋ, ਪਹਿਲੀ ਫਿਲਮ ਨਾ ਇੱਕ ਬੰਦੇ ਦੇ ਨਿੱਜੀ ਸੰਘਰਸ਼ ਤੇ ਜ਼ਿਆਦਾ ਫੋਕਸ ਸੀ। ਇਸ ਵਾਰ ਜਿਵੇਂ ਟ੍ਰੇਲਰ ਤੋਂ ਲੱਗ ਰਿਹਾ ਹੈ, ਸ਼ਾਇਦ ਇਹ ਨਸ਼ਿਆਂ ਦੇ ਪਿੱਛੇ ਜਿਹੜਾ ਪੂਰਾ ਨੈਟਵਰਕ ਕੰਮ ਕਰਦਾ ਹੈ ਜਾਂ ਸਿਸਟਮ ਦੀਆਂ ਜਿਹੜੀਆਂ ਕਮਜ਼ੋਰੀਆਂ ਨੇ, ਜਿਹੜੀਆਂ ਇਸ ਸਭ ਨੂੰ ਹੋਣ ਦਿੰਦੀਆਂ ਨੇ,
ਅੱਛਾ।
ਉਹਨਾਂ ਤੇ ਸਿੱਧਾ ਵਾਰ ਕਰੇਗੀ। ਮਤਲਬ ਗੱਲ ਸਿਰਫ ਨਸ਼ਾ ਕਰਨ ਵਾਲੇ ਦੀ ਨਹੀਂ, ਸਗੋਂ ਜਿਹੜੇ ਵੇਚਦੇ ਨੇ ਤੇ ਜਿਹੜੇ ਉਹਨਾਂ ਨੂੰ ਬਚਾਉਂਦੇ ਨੇ, ਉਹਨਾਂ ਦੀ ਵੀ ਹੋ ਸਕਦੀ ਹੈ।
ਮਤਲਬ ਦਾਇਰਾ ਥੋੜਾ ਵੱਡਾ ਕਰਤਾ। ਪਰ ਇਹ ਤਾਂ ਹੋ ਗਿਆ ਫਿਲਮ ਦੇ ਗੰਭੀਰ ਮੁੱਦੇ। ਸੁਣਨ ਚ ਆਇਆ ਵੀ ਇੰਡਸਟਰੀ ਦੇ ਅੰਦਰ ਵੀ ਕੋਈ ਗੱਲ ਚੱਲ ਰਹੀ ਹੈ ਇਸ ਫਿਲਮ ਨੂੰ ਲੈ ਕੇ, ਕੋਈ ਹੋਰ ਐਂਗਲ?
ਹਾਂ, ਇੱਕ ਖਾਸ ਗੱਲ ਜੁੜ ਗਈ ਹੈ ਇਹਦੇ ਨਾਲ। ਉਹ ਪਾਕਿਸਤਾਨੀ ਕਲਾਕਾਰ ਨੇ, iftikhar thakur।
ਹਾਂਜੀ, ਸੁਣਿਆ ਸੀ।
ਉਹਨਾਂ ਨੇ ਪਿੱਛੇ ਜੇ ਨਾ ਇੱਕ ਬਿਆਨ ਦਿੱਤਾ ਸੀ, ਉਹਦਾ ਮਤਲਬ ਕੁਝ ਐ ਨਿਕਲਦਾ ਸੀ ਜਿਵੇਂ ਬਈ punjabi ਫਿਲਮਾਂ ਤਾਂ ਉਹਨਾਂ ਕਰਕੇ ਹੀ ਚੱਲਦੀਆਂ ਨੇ ਤੇ ਸ਼ਾਇਦ ਉਹਨਾਂ ਬਿਨਾਂ ਕੰਮ ਨਹੀਂ ਸਰਨਾ। ਤੇ ਇਹ ਗੱਲ ਮਤਲਬ ਇੱਧਰ punjabi ਇੰਡਸਟਰੀ 'ਚ ਕਈਆਂ ਨੂੰ ਚੰਗੀ ਨਹੀਂ ਲੱਗੀ।
ਅੱਛਾ, ਤਾਂ ਫਿਰ dakuaan Da Munda 3 ਵਾਲੇ ਇਸ ਨੂੰ ਇੱਕ ਤਰ੍ਹਾਂ ਜਵਾਬ ਦੇ ਤੌਰ ਤੇ ਵੀ ਵੇਖ ਰਹੇ ਨੇ?
ਬਿਲਕੁਲ ਬਿਲਕੁਲ, ਉਹਨਾਂ ਦਾ ਸਟੈਂਡ ਤਾਂ ਇਹੀ ਹੈ ਕਿ punjabi ਸਿਨੇਮਾ ਆਪਣੇ ਪੈਰਾਂ ਤੇ ਖੜਾ ਹੈ, ਕਿਸੇ ਇੱਕ ਬੰਦੇ ਸਿਰ ਤੇ ਨਹੀਂ।
ਉਹ ਮਿਸਾਲ ਦਿੰਦੇ ਨੇ ਸੌਂਕਣ ਸੌਂਕਣੇ ਵਰਗੀਆਂ ਫਿਲਮਾਂ ਦੀ।
ਹਾਂ, ਉਹ ਤਾਂ ਬਹੁਤ ਹਿੱਟ ਸੀ, ਜਿਹੜੀਆਂ ਠਾਕੁਰ ਤੋਂ ਬਿਨਾਂ ਵੀ ਬਹੁਤ ਚੱਲੀਆਂ। ਤਾਂ ਉਹਨਾਂ ਨੂੰ ਉਮੀਦ ਹੈ ਕਿ dakuaan Da Munda 3 ਵੀ ਇਹੀ ਸਾਬਿਤ ਕਰੂਗੀ ਕਿ ਜੇ ਕਹਾਣੀ 'ਚ ਦਮ ਹੈ, ਕਲਾਕਾਰਾਂ 'ਚ ਦਮ ਹੈ, ਤਾਂ ਫਿਲਮ ਚੱਲਦੀ ਹੈ।
ਇਹ ਤਾਂ ਵਾਕਈ ਇੱਕ ਦਿਲਚਸਪ ਪਹਿਲੂ ਜੁੜ ਗਿਆ ਫਿਰ। ਫਿਲਮ ਬਣਾਈ ਹੈ ਜ਼ੀ ਸਟੂਡੀਓ ਤੇ ਡ੍ਰੀਮ ਰਿਐਲਿਟੀ ਮੂਵੀਜ਼ ਨੇ, ਤੇ ਡਾਇਰੈਕਟਰ ਹੈਪੀ ਰੋਡੇ ਆ।
ਹਾਂਜੀ।
ਤੇ ਨਾਲ ਬਾਣੀ ਸੰਧੂ ਵੀ ਹੈ ਇਸ ਫਿਲਮ 'ਚ, ਗਾਇਕਾ ਤੇ ਅਦਾਕਾਰਾ।
ਕਾਸਟ, ਪ੍ਰੋਡਕਸ਼ਨ ਵਧੀਆ ਲੱਗ ਰਹੀ ਹੈ।
ਹਾਂਜੀ, ਟੀਮ ਮਜ਼ਬੂਤ ਹੈ। ਸੋ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ dakuan Da Munda 3 ਸਿਰਫ ਐਂਟਰਟੇਨਮੈਂਟ ਨਹੀਂ ਦੇ ਰਹੀ। ਇਹ ਪੰਜਾਬ ਦੀ ਇੱਕ ਕੌੜੀ ਸੱਚਾਈ ਹੈ, ਨੌਜਵਾਨਾਂ ਦਾ ਨਸ਼ਿਆਂ 'ਚ ਪੈਣਾ ਤੇ ਭ੍ਰਸ਼ਟ ਸਿਸਟਮ ਨਾਲ ਉਹਨਾਂ ਦਾ ਟਕਰਾਅ, ਇਸ ਨੂੰ ਵੱਡੇ ਪਰਦੇ ਤੇ ਲਿਆਉਣ ਦਾ ਦਾਅਵਾ ਕਰ ਰਹੀ ਹੈ। ਤੇ ਦੇਵ ਖਰੌੜ ਲਈ ਵੀ ਇਹ ਇੱਕ ਅਹਿਮ ਫਿਲਮ ਹੋ ਸਕਦੀ ਹੈ।
ਤੇ ਜਿਸ ਤਰ੍ਹਾਂ ਦਾ ਹੁੰਗਾਰਾ ਮਤਲਬ ਦਰਸ਼ਕਾਂ ਨੇ ਪਹਿਲਾਂ ਦਿੱਤਾ ਹੈ, ਖਾਸ ਕਰਕੇ ਦੇਵ ਖਰੌੜ ਦੀਆਂ ਇਹੋ ਜਿਹੀਆਂ ਫਿਲਮਾਂ ਨੂੰ, ਉਸ ਨਾਲ ਉਮੀਦਾਂ ਤਾਂ ਵਧੀ ਜਾਂਦੀਆਂ ਨੇ, ਪਰ ਦੇਖਣਾ ਇਹ ਹੋਊਗਾ ਕਿ ਫਿਲਮ ਕਿੰਨੀ ਕੁ ਡੂੰਘਾਈ 'ਚ ਜਾਂਦੀ ਹੈ ਇਹਨਾਂ ਮੁੱਦਿਆਂ ਤੇ ਤੇ ਲੋਕਾਂ ਦੇ ਮਨ ਤੇ ਕੀ ਅਸਰ ਪਾਉਂਦੀ ਹੈ।
ਹਾਂ ਬਿਲਕੁਲ, ਅਸਲ ਸਵਾਲ ਤਾਂ ਇਹੀ ਰਹਿ ਜਾਂਦਾ ਹੈ ਕਿ ਕੀ ਇਹ ਫਿਲਮ ਸਿਰਫ ਸਮੱਸਿਆ ਦਿਖਾ ਕੇ ਰਹਿ ਜਾਊਗੀ ਜਾਂ ਕਿਤੇ ਨਾ ਕਿਤੇ ਹੱਲ ਵੱਲ ਵੀ ਕੋਈ ਇਸ਼ਾਰਾ ਕਰੂਗੀ। ਕੀ ਇਹ ਸਿਰਫ ਇੱਕ ਹੋਰ ਸੋਸ਼ਲ ਇਸ਼ੂ ਵਾਲੀ ਫਿਲਮ ਬਣ ਕੇ ਰਹਿ ਜਾਊਗੀ ਜਾਂ ਕੁਝ ਨਵਾਂ ਪੇਸ਼ ਕਰੂਗੀ? ਇਹਦਾ ਅਸਲ ਪਤਾ ਤਾਂ ਦੇਖਣ ਤੋਂ ਬਾਅਦ ਹੀ ਲੱਗੂਗਾ।
ਤੇ ਇੱਕ ਸੋਚਣ ਵਾਲੀ ਗੱਲ ਇਹ ਵੀ ਛੱਡ ਜਾਂਦੇ ਹਾਂ ਕਿ ਜਦੋਂ ਸਿਨੇਮਾ ਇਹ ਸਮਾਜ ਦੀਆਂ ਗੰਭੀਰ ਸਮੱਸਿਆਵਾਂ ਨੂੰ ਪਰਦੇ ਤੇ ਲਿਆਂਦਾ ਹੈ, ਤਾਂ ਕੀ ਇਹਦਾ ਅਸਰ ਸਿਰਫ ਸਾਨੂੰ ਝੰਜੋੜਨ ਤੱਕ ਹੀ ਰਹਿੰਦਾ ਹੈ ਜਾਂ ਇਹ ਸੱਚੀ ਕਿਸੇ ਬਦਲਾਅ ਦੀ ਕੋਈ ਚੰਗਿਆੜੀ ਬਣਨ ਦੀ ਤਾਕਤ ਵੀ ਰੱਖਦਾ ਹੈ?